ਰੈਡੀ। ਚਾਰ ਮਹੀਨੇ ਪਹਿਲਾਂ ਜਿਨ੍ਹਾਂ ਉੱਤੇ ਨਸ਼ਿਆਂ ਦੇ ਇਲਜ਼ਾਮ ਲੱਗ ਰਹੇ ਸਨ ਅਤੇ ਜਿਨ੍ਹਾਂ ਦੀ ਪਿੰਡ ਵਿੱਚ ਦਾਖ਼ਲ ਹੋਣ ਸਮੇਂ ਚੈਕਿੰਗ ਹੁੰਦੀ ਸੀ, ਹੁਣ ਉਹਨਾਂ ਨਾਲ ਹੀ ਕਮੇਟੀਆਂ ਅਤੇ ਪੰਚਾਇਤਾਂ ਘਿਓ ਖਿਚੜੀ ਹੋ ਰਹੀਆਂ ਹਨ। ਡੰਡੀ। ਕੀ ਹੁਣ ਪਿੰਡਾਂ ਵਿੱਚ ਨਸ਼ਾ ਖ਼ਤਮ ਹੋ ਗਿਆ? ਕੀ ਪੰਚਾਇਤਾਂ ਨੇ ਇਹ ਸਿਰਫ਼ ਆਪਣੇ ਮਕਸਦ ਲਈ ਕੀਤਾ ਸੀ ਕਿ ਇਸ ਕੰਮ ਨਾਲ ਸਾਨੂੰ ਪਿੰਡ ਵਿੱਚ ਲੋਕ ਚੰਗਾ ਕਹਿਣਗੇ? ਡੰਡੀ। ਨਿੱਜੀ ਸਵਾਰਥ ਲਈ ਪੰਚਾਇਤਾਂ ਨੇ ਪਿੰਡ ਵਿੱਚ ਜਜ਼ਬਾਤੀ ਬੰਦਿਆਂ ਦੀਆਂ ਦੁਸ਼ਮਣੀਆਂ ਪਵਾ ਦਿੱਤੀਆਂ, ਕਿਉਂਕਿ ਜਿਨ੍ਹਾਂ ਨੂੰ ਫੜਦੇ ਸੀ ਜਾਂ ਚੈਕਿੰਗ ਕਰਦੇ ਸੀ, ਹੁਣ ਉਹ ਉਹਨਾਂ ਤੋਂ ਖਾਰ ਖਾਂਦੇ ਨੇ। ਡੰਡੀ। ਹਾਲਾਂਕਿ ਇਹ ਕੰਮ ਪੰਚਾਇਤਾਂ ਦਾ ਸੀ। ਡੰਡੀ। ਕੋਈ ਆਪਣੀ ਪੜ੍ਹਾਈ ਛੱਡ ਕੇ ਦਿਨ ਜਾਂ ਰਾਤ ਨੂੰ ਡਿਊਟੀ ਦਿੰਦਾ ਸੀ। ਡੰਡੀ। ਪੰਚਾਇਤ ਦੇ ਕਹੇ ਮੁਤਾਬਕ ਕੋਈ ਖੇਤ ਦਾ ਕੰਮ ਛੱਡਦਾ, ਕੋਈ ਪ੍ਰਾਈਵੇਟ ਕੰਮ ਛੱਡਦਾ ਸੀ। ਡੰਡੀ। ਜਿਨ੍ਹਾਂ ਤੋਂ ਵਾਰੀ ਮੁਤਾਬਕ ਡਿਊਟੀ ਨਹੀਂ ਸੀ ਦਿੱਤੀ ਜਾਂਦੀ, ਉਹ ਦਿਹਾੜੀ ਦਿੰਦੇ ਸੀ ਜਾਂ ਦਿਹਾੜੀ ਉੱਤੇ ਬੰਦਾ ਭੇਜਦੇ ਸੀ। ਡੰਡੀ। ਕੀ ਉਹ ਸਭ ਪਾਗਲ ਸੀ? ਦਿਨੇ ਆਪਣੇ ਮੋਟਰਸਾਈਕਲਾਂ ਦਾ ਤੇਲ ਮਚਾਉਂਦੇ ਅਤੇ ਰਾਤਾਂ ਨੂੰ ਸਾਰੀ-ਸਾਰੀ ਰਾਤ ਝਾਕਦੇ ਡਿਊਟੀ ਦਿੰਦੇ। ਡੰਡੀ। ਪੰਚਾਇਤਾਂ ਅਤੇ ਨਸ਼ੇ ਵਿਰੋਧੀ ਕਮੇਟੀਆਂ ਹੁਣ ਅੱਗੇ ਵੋਟਾਂ ਆਉਂਦੀਆਂ ਦੇਖ ਕੇ ਉਹੀ ਨਸ਼ੇ ਕਰਨ ਵਾਲੇ ਬੰਦਿਆਂ ਨਾਲ ਇੱਕ ਥਾਲੀ ਵਿੱਚ ਰੋਟੀਆਂ ਖਾਣ ਲੱਗੇ ਹਨ। ਡੰਡੀ। ਕਹਿੰਦੇ ਹੁੰਦੇ ਹਨ ਕਿ ਰਾਜਨੀਤਿਕ ਬੰਦੇ ਆਪਣੇ। ਰੈਡੀ। ਮੈਂ ਉਸ ਸਮੇਂ ਦੀ ਗੱਲ ਕਰ ਰਿਹਾ ਹਾਂ ਜਦੋਂ ਪਿੰਡਾਂ ਵਿੱਚ ਸੰਚਾਰ ਦੇ ਕੋਈ ਆਮ ਸਾਧਨ ਨਹੀਂ ਸਨ।
ਨਾ ਹੀ ਹੁਣ ਵਾਂਗ ਇੰਟਰਨੈੱਟ ਦੀ ਦੁਨੀਆ ਸੀ ਡੰਡੀ। ਚਿੱਠੀਆਂ ਦਾ ਆਦਾਨ-ਪ੍ਰਦਾਨ ਡਾਕਖਾਨੇ ਰਾਹੀਂ ਹੁੰਦਾ ਸੀ ਡੰਡੀ। ਮੈਂ ਗੱਲ ਡਾਕੀਏ ਦੀ ਕਰ ਰਿਹਾ ਹਾਂ ਡੰਡੀ। ਡਾਕੀਆ ਚਿੱਠੀਆਂ ਵੰਡਣ ਵਾਲਾ ਅਤੇ ਅੰਗਰੇਜ਼ੀ ਵਿੱਚ ਇਸ ਨੂੰ ਪੋਸਟਮੈਨ ਵੀ ਕਹਿੰਦੇ ਹਨ ਡੰਡੀ। ਡਾਕ ਲਿਆਉਣ ਅਤੇ ਲੈ ਕੇ ਜਾਣ ਵਾਲਾ ਘਰ-ਘਰ, ਪਿੰਡਾਂ, ਸ਼ਹਿਰਾਂ ਵਿੱਚ ਚਿੱਠੀਆਂ, ਮਨੀ ਆਰਡਰ, ਪਾਰਸਲ ਵੰਡਣ ਤੋਂ ਹੋਰ ਜ਼ਰੂਰੀ ਡਾਕ ਦੇਣ ਵਾਲਾ ਜਾਂ ਕਈ ਹੋਰ ਦੇਸ਼ਾਂ ਵਿੱਚ ਇਸ ਨੂੰ ਪੋਸਟੀ ਦਾ ਨਾਂ ਦਿੰਦੇ ਹਨ ਡੰਡੀ। ਭਾਰਤ ਵਿੱਚ ਡਾਕਘਰ ਦੇ ਮੁਲਾਜ਼ਮ ਡਾਕ ਵੰਡਣ ਦਾ ਕੰਮ ਕਰਦੇ ਸਨ ਡੰਡੀ। ਹੁਣ ਨਵੀਂ ਤਕਨੀਕ ਆ ਗਈ ਹੈ। ਡਾਕ ਦਾ ਕੰਮ ਕੋਰੀਅਰ ਰਾਹੀਂ ਹੁੰਦਾ ਹੈ ਡੰਡੀ। ਪਹਿਲਾਂ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਦੇਸ਼-ਵਿਦੇਸ਼ ਵਿੱਚ ਪਾਉਂਦੇ ਸਨ ਡੰਡੀ। ਚਿੱਠੀ ਲਿਖਣ ਦਾ ਅੰਦਾਜ਼ ਇਸ ਤਰ੍ਹਾਂ ਦਾ ਸੀ, ਸੱਜੇ ਪਾਸੇ ਆਪਣੇ ਪਿੰਡ ਦਾ ਨਾਂ ਲਿਖ ਥੱਲੇ ਤਰੀਕ, ਮਹੀਨਾ ਅਤੇ ਸਾਲ ਲਿਖ ਦਿੱਤਾ ਜਾਂਦਾ ਸੀ ਡੰਡੀ। ਖੱਬੇ ਪਾਸੇ ਤੋਂ ਚਿੱਠੀ ਨੂੰ ਸ਼ੁਰੂ ਕੀਤਾ ਜਾਂਦਾ ਸੀ ਡੰਡੀ। ਚਿੱਠੀ ਜਿਸ ਨੂੰ ਭੇਜਣੀ ਹੁੰਦੀ ਸੀ, ਨਾਮ ਅਤੇ ਪਤਾ ਲਿਖ ਪਿੰਨ ਕੋਡ ਨੰਬਰ ਲਿਖ ਦਿੱਤਾ ਜਾਂਦਾ ਸੀ ਡੰਡੀ। ਫੌਜਣ, ਜਿਸ ਦਾ ਮਾਹੀ ਸਾਲ ਬਾਅਦ ਛੁੱਟੀ ਆਉਂਦਾ ਸੀ, ਨੂੰ ਆਪਣੇ ਘਰ ਵਾਲੇ ਦੀ ਚਿੱਠੀ ਦੀ ਉਡੀਕ ਰਹਿੰਦੀ ਸੀ ਅਤੇ।